Patiala ਦੇ ਜੋੜੀਆ ਭਟੀਆ ਇਲਾਕੇ ਦੇ ਘਰ 'ਚ ਅੱਗ ਲੱਗਣ ਕਾਰਨ ਮਾਂ ਬੇਟੇ ਦੀ ਮੌਤ ਹੋ ਗਈ। ਘਰ ਵਿੱਚ ਅੱਗ ਕਿਸ ਤਰ੍ਹਾਂ ਲੱਗੀ, ਉਸ ਦੇ ਕਾਰਨ ਹਾਲੇ ਸਾਫ਼ ਨਹੀਂ ਹੋ ਸਕੇ, ਪਰ ਮ੍ਰਿਤਕਾਂ ਦੇ ਰਿਸ਼ਤੇਦਾਰਾਂ ਅਤੇ ਗੁਆਂਢੀਆਂ ਦਾ ਕਹਿਣਾ ਹੈ ਕਿ ਮਾਂ ਬੇਟਾ ਮਾਨਸਿਕ ਤੌਰ ਤੇ ਠੀਕ ਨਹੀਂ ਸਨ। ਘਟਨਾ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਰਾਤ ਨੂੰ ਗੁਆਂਢੀਆਂ ਨੇ ਘਰ ਅੰਦਰੋਂ ਧੂੰਆਂ ਨਿਕਲਦਾ ਵੇਖਿਆ। ਹਾਲਾਂਕਿ ਉਦੋਂ ਤੱਕ ਦੋਹਾਂ ਜੀਆਂ ਦੀ ਮੌਤ ਹੋ ਚੁੱਕੀ ਸੀ। ਲਾਸ਼ਾਂ ਬੁਰੀ ਤਰ੍ਹਾਂ ਨਾਲ ਸੜ ਚੁੱਕੀਆਂ ਸਨ, ਜਿਸ ਦਾ ਅੰਦਾਜ਼ਾ ਇਹਨਾਂ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਹਾਲਾਂਕਿ ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਅੱਗ ਸਵੇਰ ਦੀ ਹੀ ਲੱਗੀ ਸੀ। ਮ੍ਰਿਤਕਾਂ ਦੀ ਪਛਾਣ ਛਪੰਜਾ ਸਾਲਾ ਰੀਟਾ ਤੇ ਉਸਦੇ ਚੌਂਤੀ ਸਾਲਾ ਬੇਟੇ ਵਿਜੇ ਵਜੋਂ ਹੋਈ ਹੈ। ਘਰ ਦੇ ਵਿੱਚ ਇਹ ਦੋਵੇਂ ਹੀ ਰਹਿੰਦੇ ਸਨ।
ਉਹਨਾਂ ਨੇ ਪਤਾ ਨਹੀਂ ਕਿਵੇਂ ਕੀ ਹੋਇਆ, ਰੱਬ ਜਾਣਦਾ। ਅਸੀਂ ਤਾਂ ਹੁਣੀ ਫੋਨ ਆਇਆ ਸੀ, ਮੈਂ ਹੁਣੀ ਆਇਆ ਤੇ ਦੇਖਿਆ ਦੋਨਾਂ ਦੀ ਡੈੱਡ ਬੋਡੀ ਅੰਦਰ ਪਈ ਹੈ। ਦੋਨੋਂ ਕੋਈ ਕੰਮ ਨਹੀਂ ਕਰਦੇ ਸੀ ਜੀ। ਮ- ਮਾਸੀ ਜੀ ਮੇਰੇ ਵਿਆਹ ਤੋਂ ਪਹਿਲਾਂ ਦੇ ਹੀ ਆਪਣੇ ਘਰੇ ਹੀ ਨੇ ਜੀ। ਮਗੀ ਇਹਨਾਂ ਦਾ ਤੁਸੀਂ ਲਾ ਲਓ ਤਲਾਕ ਟਾਈਪ ਕਹਿ ਲਓ, ਜੋ ਮਰਜ਼ੀ ਕਹਿ ਲਓ, ਤੇ ਮੁੰਡਾ ਵੀ ਘਰੇ ਹੀ ਹੈ, ਛੋਟਾ ਮੋਟਾ ਕੰਮ ਕਰਦਾ ਸੀ, ਐਬਨੋਰਮਲ ਟਾਈਪ ਮੁੰਡਾ ਸੀ ਇਹਨਾਂ ਦਾ। ਤੇ ਆਪ ਵੀ ਮਾਸੀ ਜੀ ਪੂਰੇ ਐਕੂਰੇਟ ਨਹੀਂ ਸੀ। ਹੁਣ ਇਹ ਉਰੇ ਹੀ ਰਹਿੰਦੇ ਸੀ। ਇਹਨਾਂ ਦਾ ਪੈਨਸ਼ਨ ਪੁਨਸ਼ਨ ਲੱਗੀ ਹੋਈ ਸੀ, ਪਲੱਸ ਇਹਨਾਂ ਨੂੰ ਕੋਈ ਬੈਂਕ ਤੋਂ ਥੋੜ੍ਹਾ ਬਹੁਤ ਵੀ ਆ ਜਾਂਦਾ ਸੀ ਜੀ, ਤੇ ਕੁਛ ਇਹਨਾਂ ਦੇ ਮਾਮਾ ਜੀ ਹੈਲਪ ਕਰਦੇ ਸੀ।
ਮੌਕੇ ਤੇ ਫੋਰੈਂਸਿਕ ਸਾਇੰਸ ਵਾਲਿਆਂ ਨੂੰ ਬੁਲਾ ਲਿਆ। ਅਕੋਰਡਿੰਗ ਟੂ ਫੋਰੈਂਸਿਕ ਸਾਇੰਸ the report ਦੇ ਮੁਤਾਬਕ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ। ਲੇਡੀਜ਼ ਤੋਂ ਜੋ ਛਪੰਜਾ ਈਅਰ ਓਲਡ थी और रिटायर टीचर थी और लड़का कोई काम नहीं करता था। अभी जो यहाँ से इंक्वायरी के मुताबिक आया, ये थोड़े से मेंटली रिस्ट्रिक्टेड थे दोनों।
ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪੁਲਿਸ ਹਾਲੇ ਪਤਾ ਲਗਾ ਰਹੀ ਹੈ, ਪਰ ਇਸ ਸਾਰੀ ਘਟਨਾ 'ਚ ਸਵਾਲ ਇਹ ਉੱਠਦਾ ਹੈ ਕਿ ਜੇਕਰ ਇਹ ਅੱਗ ਸਵੇਰ ਵੇਲੇ ਲੱਗੀ ਸੀ ਤਾਂ ਪੂਰਾ ਦਿਨ ਗੁਆਂਢ 'ਚ ਰਹਿੰਦੇ ਲੋਕਾਂ ਨੂੰ ਇਸ ਬਾਰੇ ਪਤਾ ਕਿਵੇਂ ਨਹੀਂ ਲੱਗਿਆ, ਕਿਉਂਕਿ ਅੱਗ ਇੰਨੀ ਭਿਆਨਕ ਸੀ ਕਿ ਘਰ ਦਾ ਪੂਰਾ ਸਮਾਨ ਵੀ ਸੜ ਕੇ ਸੁਆਹ ਹੋ ਗਿਆ।